ਇਹ ਜਿਹੜੀ ਰੌਣਕ ਆ ਅੱਜ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਜੱਦੀ ਲੋਹਗੜ੍ਹ ਲੱਗੀ ਹੈ ਤੇ ਇੱਥੇ ਤੁਹਾਨੂੰ ਵੇਖਣ ਨੂੰ ਸੰਗਤਾਂ ਦਾ ਇਕੱਠ ਮਿਲ ਰਿਹਾ, ਕਿਉਂਕਿ ਇਹ ਬਾਬਾ ਜੀ ਦੀ ਕਮਾਈ ਬੋਲਦੀ ਆ। ਜਿਹੜੇ ਪਿੰਡ ਲੋਹਗੜ੍ਹ ਦੇ ਵਿੱਚ ਬਾਬਾ ਜੀ ਨੇ ਜਨਮ ਲਿਆ ਸੀਗਾ, ਉੱਥੇ ਤੁਹਾਨੂੰ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਦਿਖ ਰਿਹਾ ਵਾ। ਤੇ ਲਾਈਵ ਤਸਵੀਰਾਂ ਪਿੰਡ ਲੋਹਗੜ੍ਹ ਤੋਂ ਆਪਾਂ ਤੁਹਾਨੂੰ ਵਿਖਾ ਰਹੇ ਆ, ਜਿਹੜਾ ਕਿ ਅੱਜ ਬਾਬਾ ਜੀ ਜਿੱਥੇ ਜਨਮ ਲਿਆ ਸੀ ਬਾਬਾ ਜੀ ਨੇ, ਉੱਥੇ ਵੇਖ ਸਕਦੇ ਹੋ ਕਿ ਤੁਸੀਂ ਜਿਹੜੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਲਈ ਆਈਆਂ ਤੇ ਇਹ ਬਾਬਾ ਜੀ ਦੀ ਛੇਵੀਂ ਬਰਸੀ ਮਨਾਈ ਜਾ ਰਹੀ ਆ, ਜਿੱਥੇ ਕਿ ਬਾਬਾ ਜੀ ਜਨਮ ਲਿਆ ਸੀ, ਜਿੱਥੇ ਬਾਬਾ ਜੀ ਨੇ। ਲੋਹਗੜ੍ਹ ਵਿਖੇ ਜਿਹੜੇ ਲੰਗਰ ਲਾਏ ਗਏ ਆ, ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਇਹ ਪਿੰਡ ਲੋਹਗੜ੍ਹ ਤੋਂ ਵਿਖਾ ਰਹੇ ਆ। ਤੇ ਬਹੁਤ ਹੀ ਇਹ ਇੱਕ ਮੇਨ ਗੱਲ ਆ ਕਿ ਜਿਹੜੀ ਸੁਚੱਜੇ ਢੰਗ ਦੇ ਨਾਲ ਲਾਈਨ ਦੂਰ ਤੱਕ ਜਿਹੜੀ ਆ, ਦੇਖ ਰਹੇ ਹੋ ਕਿ ਦੂਰ ਤੱਕ ਜਿਹੜੀ ਲਾਈਨ ਬੀਬੀਆਂ ਦੀ, ਵੀਰਾਂ ਦੀ ਲੱਗੀ ਆ ਛਕਣ ਵਾਲਿਆਂ ਦੀ। ਤੇ ਜਿੱਥੇ ਤਿਆਰ ਹੋ ਰਿਹਾ ਵਾ, ਆ ਵੇਖੋ ਸਲਾਦ ਤੇ ਆ ਨੂਡਲ ਬੜੇ ਹੀ ਵਧੀਆ ਸੁਚੱਜੇ ਢੰਗ ਨਾਲ। ਮੇਨ ਗੱਲ ਇਹ ਆ ਕਿ ਬੜੇ ਸੁਚੱਜੇ ਢੰਗ ਨਾਲ ਜਿਹੜਾ ਇਹ ਲੰਗਰ ਆ ਛਕਾਇਆ ਜਾ ਰਿਹਾ ਨੂਡਲਾਂ ਦਾ। ਤੇ ਇਸ ਪਾਸੇ ਜਿਹੜਾ ਵਾ ਲੰਗਰ ਲਾਇਆ ਗਿਆ ਬੀਬੀਆਂ ਵੱਲੋਂ, ਵੇਖੋ ਗਰਮੀ ਅੱਤ ਦੀ ਦੇ ਵਿੱਚ ਸੇਵਾ ਕੀਤੀ ਜਾ ਰਹੀ ਆ। ਤੇ ਕਾਹਦਾ ਕਾਹਦਾ ਲੰਗਰ ਆ ਵੀਰ ਜੀ ਇੱਥੇ?
ਨਿਊਡਲ।
ਹਾਂਜੀ।
ਨਿਊਡਲ, ਪਾਸਤਾ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਕਿਹੜਾ ਕਿਹੜਾ?
ਨਿਊਡਲ।
ਹਾਂਜੀ।
ਪਾਸਤਾ।
ਹਾਂਜੀ।
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਅੱਛਾ ਜੀ, ਠੀਕ। ਇਹ ਕਿਹੜੀਆਂ ਸੰਗਤਾਂ ਵੱਲੋਂ ਲਾਇਆ ਗਿਆ?
ਇਹ ਕੰਸਾਹਪੁਰ ਦੀ।
ਉਹ ਕਿੱਥੇ, ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਅੰਮ੍ਰਿਤਸਰ ਜ਼ਿਲ੍ਹੇ 'ਚ।
ਇਹ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਤੋਂ ਆਣ ਕੇ ਜਿਹੜਾ ਵਾ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ, ਜਿੱਥੇ ਕਿ ਵੀਰਾਂ ਵੱਲੋਂ ਕੋਕ ਦਾ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਵਾ ਇਹ ਲਾਏ ਗਏ ਆ। ਤੁਹਾਨੂੰ ਲਾਈਵ ਤਸਵੀਰਾਂ ਪਿੰਡ ਲੋਹਗੜ੍ਹ ਤੋਂ ਵਿਖਾ ਰਹੇ ਆ। ਤੇ ਇਹ ਗੰਢਿਆਂ ਦੀਆਂ ਜਿਹੜੀਆਂ ਵਾ ਛਬੀਲਾਂ ਵੀ ਲੱਗੀਆਂ ਨਾਲ। ਤੇ ਵੀਰਾਂ ਵੱਲੋਂ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ। ਤੇ ਨਾਲ ਫਰੂਟੀਆਂ ਦੇ ਵੀ ਲੰਗਰ ਲੱਗੇ ਆ।
ਬੱਚਿਆਂ ਨੂੰ ਬੱਚੇ
ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ, ਹਮ ਭਲੋ ਨ ਜਾਣਹਿ।
ਤੁਮ ਸਦਾ ਸਦਾ ਦਿਆਲਾ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਪਾਲਾ। ਤੁਮ ਨਿਦਾਨ ਅਟਲ ਸੁਲਤਾਨ।
ਬਾਬਾ ਜੀ ਦੇ ਪਿੰਡ ਦੂਸਰੇ ਪਾਸੇ, ਜਿੱਥੇ ਕਿ ਬਾਬਾ ਜੀ ਦੇ ਇੱਥੇ ਵੱਖਰੇ ਦੀਵਾਨ ਲੱਗੇ ਆ।
ਹੁਣ
ਪਿੰਡ ਦੇ ਦੋਵਾਂ ਪਾਸਿਆਂ ਤੇ ਬਾਬਾ ਜੀ ਦਾ ਜਿਹੜਾ ਲੰਗਰ ਲਾਇਆ ਗਿਆ ਵਾ। ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੀ ਸਾਲਾਨਾ ਬਰਸੀ ਜੋ ਮਨਾਈ ਜਾ ਰਹੀ ਆ ਪਿੰਡ ਲੋਹਗੜ੍ਹ ਦੇ ਵਿੱਚ।
ਸੁਣ ਰਸਨ ਬਖਾਨੀ, ਸਗਲ ਥਾਨ ਤੇ ਹੋਇ ਊਤਮ ਥਾਨ, ਨਾਨਕ ਜੇ ਘਟ ਵਸੈ ਹਰਿ ਨਾਮ। ਸ਼ਲੋਕ। ਨਿਰਗੁਣਿਆਰੇ ਆਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭਈ ਨਾਲ। ਅਸ਼ਟਪਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਗੁਰਦਾਸਪੁਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੋਹਗੜ੍ਹ ਵਿਖੇ, ਜਿੱਥੇ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਆ ਤੇ ਆਪਾਂ ਕਰਦੇ ਹਾਂ ਸੇਵਾਦਾਰਾਂ ਦੇ ਨਾਲ ਗੱਲਬਾਤ, ਜੋ ਬਾਬਾ ਜੀ ਦੀ ਇੱਥੇ ਅੱਜ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਤੇ ਸੇਵਾ ਚੱਲ ਰਹੀ ਆ ਤੇ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਲੋਹਗੜ੍ਹ ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਅੱਜ ਵੀਰ ਜੀ ਇੱਥੇ ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਆ ਤੇ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਮਨਾਈ ਗਈ ਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੋਹਗੜ੍ਹ ਦੀਆਂ ਸੰਗਤਾਂ ਦੇ ਮਹਾਂਪੁਰਸ਼ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਜੋ ਛੇਵੀਂ ਬਰਸੀ ਜਿਹੜੀ ਮਨਾ ਰਹੇ ਆ, ਸੰਗਤਾਂ ਦਾ ਬਹੁਤ ਵਧੀਆ ਇਕੱਠ ਹੋਇਆ ਵਾ। ਜਿਹੜੇ ਲੰਗਰ ਚੱਲ ਰਹੇ ਨੇ ਮਹਾਰਾਜ, ਬਹੁਤ ਵਧੀਆ ਸਾਰੇ ਚੱਲ ਰਹੇ ਆ, ਸਟੇਜਾਂ ਚੱਲ ਰਹੀਆਂ ਨੇ, ਦੀਵਾਨ ਸਜ ਰਹੇ ਨੇ, ਬਹੁਤ ਵਧੀਆ ਮਹਾਰਾਜ ਦੀ ਕਿਰਪਾ ਵਾ। ਮਹਾਂਪੁਰਸ਼ਾਂ ਨੇ ਬਹੁਤ ਤਪੱਸਿਆ ਕੀਤੀ ਆ, ਮਹਾਂਪੁਰਸ਼ਾਂ ਨੇ ਜੋ ਕਿ ਗਾਈਆਂ ਦੀ ਸੇਵਾ ਕੀਤੀ ਆ ਤੇ ਅੱਜ ਉਹਨਾਂ ਦੀ ਛੇਵੀਂ ਬਰਸੀ ਜਿਹੜੀ ਆ ਪਿੰਡ ਲੋਹਗੜ੍ਹ ਦੇ ਵਿੱਚ ਮਨਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਬਾਬਾ ਪਾਲਾ ਸਿੰਘ ਜੀ ਦੀ ਕੀ ਸਿਫਤ ਕਰਨਾ ਚਾਹੁੰਦੇ ਆ?
ਬਾਬਾ ਪਾਲਾ ਸਿੰਘ ਜੀ ਦੀ ਜੋ ਸਿਫਤ ਆ ਨਾ, ਉਹ ਕਰਨ ਵਾਸਤੇ ਤੇ ਜੇ ਅਸੀਂ ਸਾਰੀ ਜ਼ਿੰਦਗੀ ਲਾ ਦਈਏ ਤੇ ਉਹਦੇ ਵਿੱਚ ਹੀ ਪੂਰੀ ਨਹੀਂ ਵੀਰਾ ਜੀ ਹੋ ਸਕਦੀ। ਕਿਉਂਕਿ ਬਾਬਾ ਪਾਲਾ ਸਿੰਘ ਜੀ ਦਾ ਜੋ ਜਨਮ ਇਸ ਨਗਰ ਦੇ ਵਿੱਚ ਹੋਇਆ ਤੇ ਜਿਉਂ ਤੋਂ ਲਾ ਕੇ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਗਊਆਂ ਦੀ। ਬਹੁਤ ਸਾਰੇ ਸੰਤ ਮਹਾਂਪੁਰਸ਼ ਹੋਏ ਨੇ, ਪਰ ਬਾਬਾ ਪਾਲਾ ਸਿੰਘ ਜੀ ਇੱਕ ਇੱਦਾਂ ਦੇ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਦੀ ਜੇਬ ਦੇ ਵਿੱਚ ਸ਼ਰਧਾਲੂਆਂ ਨੇ, ਦਾਨੀਆਂ ਨੇ ਦਾਨ ਪਾਇਆ ਜਾਂ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਨਹੀਂ ਪਾਇਆ, ਆਪਣੀ ਜੇਬ ਦੇ ਵਿੱਚੋਂ ਕੱਢ ਕੇ ਬੱਚਿਆਂ ਨੂੰ, ਬੇਟੀਆਂ ਨੂੰ ਵਰਤਾ ਦਿੱਤੀ ਮਾਇਆ। ਜਿੰਨੀ ਵੀ ਮਾਇਆ ਹੁੰਦੀ ਸੀ, ਉਹ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜੋ ਵੀ ਮੌਜੂਦਾ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਉਹਨਾਂ ਨੇ ਉਹਨਾਂ ਨੂੰ ਸੇਵਾ ਬਖਸ਼ੀ ਸੀ। ਉਹਨਾਂ ਤੋਂ ਬਾਅਦ ਬਾਬਾ ਕੀਰਤਨ ਸਿੰਘ ਸਾਹਿਬ ਜੀ ਆਏ, ਉਹਨਾਂ ਤੋਂ ਬਾਅਦ ਬਾਬਾ ਮੱਖਣ ਸਿੰਘ ਸਾਹਿਬ ਜੀ ਆਏ, ਉਹਨਾਂ ਤੋਂ ਬਾਅਦ ਬਾਬਾ ਗੱਜਣ ਸਿੰਘ ਸਾਹਿਬ ਜੀ ਆਏ। ਇਹਨਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਬਾਬਾ ਪਾਲਾ ਸਿੰਘ ਜੀ ਨੇ ਗਊਆਂ ਦੀ ਸੇਵਾ ਕੀਤੀ। ਜੋ ਵੀ ਉਹਨਾਂ ਨੂੰ ਚੜ੍ਹਤ ਚੜ੍ਹਾਵਾ ਚੜ੍ਹਦਾ ਸੀ, ਉਹ ਸਾਰਾ ਹੀ ਚੜ੍ਹਤ ਚੜ੍ਹਾਵਾ ਤਰਨਾ ਦਲ ਬਾਬਾ ਬਕਾਲਾ, ਜੋ ਵੀ ਮੌਜੂਦਾ ਉਸ ਮੌਕੇ ਤੇ ਜਥੇਦਾਰ ਹੁੰਦੇ ਸਨ, ਬਾਬਾ ਜੀ ਉਹਨਾਂ ਨੂੰ ਭੇਟ ਕਰ ਦਿੰਦੇ ਸੀ। ਇਸੇ ਤਰ੍ਹਾਂ ਹੀ ਉਹ ਆਪਣੇ
ਹਾਂਜੀ, ਅਸੀਂ ਕਰਾਉਂਦੇ ਹਾਂ ਬਾਬਾ ਜੀ ਦੇ ਨਾਲ ਗੱਲਬਾਤ, ਜੋ ਕਿ ਇਹ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਵੀ ਸਨ ਤੇ ਬਹੁਤ ਹੀ ਬਾਬਾ ਜੀ ਦੀ ਸੇਵਾ ਕਰਦੇ, ਤੇ ਹੋਰ ਵੀ ਇੱਥੇ ਬਾਬਾ ਜੀ ਇਕੱਤਰ ਹੋਏ ਆ ਤੇ ਉਹ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਰਦਾਈਆਂ ਦੇ ਲੰਗਰ ਲੱਗੇ ਆ ਤੇ ਆਪਣੇ ਸਾਰੇ ਇੱਥੇ ਜਿਹੜੇ ਬਾਬਾ ਜੀ ਮੌਜੂਦ ਆ ਤੇ ਆਪਾਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਅੱਜ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਆ ਤੇ ਉਹਦੇ ਸੰਬੰਧ ਦੇ ਵਿੱਚ ਕਾਹਦੇ ਕਾਹਦੇ ਲੰਗਰ ਲਾਏ ਨੇ ਤੁਹਾਡੇ?
ਬਾਬਾ ਬੀਬੀ, ਹਰ ਪ੍ਰਕਾਰ ਦੇ ਲੰਗਰ ਲੱਗੇ ਆ।
ਹਾਂਜੀ।
ਬਾਬੇ ਪਾਲਾ ਸਿੰਘ ਦੇ ਜੱਦੀ ਪਿੰਡ ਲੋਹਗੜ੍ਹ ਵਿਖੇ ਬਰਸੀ ਮਨਾਈ ਜਾ ਰਹੀ ਹੈ। ਹਰ ਥਾਂ ਤੇ ਤਰਨਾ ਦਲ ਦੇ ਸਹਿਯੋਗ ਨਾਲ ਬਰਸੀ ਬਾਬੇ ਜੋਗਾ ਸਿੰਘ ਦੀ ਰਹਿਨੁਮਾਈ ਹੇਠ ਸੱਚੇ ਪਾਤਸ਼ਾਹ ਲੰਗਰ ਲੱਗੇ ਆ, ਵਿਵੇਕ ਦੇ ਲੰਗਰ ਲੱਗੇ ਆ, ਦੇਗਾਂ ਦੇ ਲੰਗਰ ਲੱਗੇ ਆ, ਦੀਵਾਨ ਲੱਗੇ ਆ, ਤਿੰਨ ਥਾਈਂ ਦੀਵਾਨ ਲੱਗੇ ਆ, ਹਰ ਪ੍ਰਕਾਰ ਦੇ ਲੰਗਰ ਲੱਗੇ, ਸ਼ਹੀਦੀ ਦੇਗਾਂ ਲੱਗੀਆਂ ਤੇ ਹਰ ਪ੍ਰਕਾਰ ਦੇ ਲੰਗਰ ਆ। ਸੰਗਤਾਂ ਬੜੀ ਸ਼ਰਧਾ ਨਾਲ ਆ ਰਹੀਆਂ ਵਾ, ਸੇਵਾ ਕਰ ਰਹੀਆਂ ਵਾ, ਪ੍ਰਸ਼ਾਦਾ ਪਾਣੀ ਛਕ ਰਹੀਆਂ।
ਇਲਾਕੇ ਦੇ ਨੌਜਵਾਨਾਂ ਵੱਲੋਂ ਖੇਡਾਂ ਦਾ ਪ੍ਰੋਗਰਾਮ
ਤੇ ਆਪਾਂ ਬਾਬਾ ਜੀ ਦੇ ਗੜਵਈ ਨਾਲ ਵੀ ਗੱਲ ਕਰਦੇ ਹਾਂ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਮਹਾਂਪੁਰਸ਼ਾਂ ਚੜ੍ਹਦੀ ਕਲਾ ਰਹੇ ਤੇ ਸੰਗਤ ਬੜੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਕਰਾਉਂਦੇ ਹਾਂ ਕੁਝ ਬੀਬੀਆਂ ਨਾਲ ਇੱਥੇ ਸੇਵਾ ਕਰਨ ਆਏ ਆ ਤੇ ਦਰਸ਼ਨਾਂ ਲਈ ਆਏ ਆ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਜੀ, ਮੇਰਾ ਨਾਮ ਹਰਵਿੰਦਰਜੀਤ ਕੌਰ ਹੈ, ਪਿੰਡ ਬਾਬਾ ਬਕਾਲਾ ਸਾਹਿਬ ਤੋਂ। ਅਸੀਂ ਸਾਰੀਆਂ ਸੰਗਤਾਂ ਬਾਬਾ ਜੀ ਦੇ ਰਾਗੀ ਬਰਸੀ ਦੇ ਸਮਾਗਮ ਤੇ ਇੱਥੇ ਵਿਸ਼ੇਸ਼ ਆਏ ਆ ਤੇ ਬਹੁਤ ਵਧੀਆ ਪ੍ਰੋਗਰਾਮ ਹੈ। ਬਾਬਾ ਪਾਲਾ ਸਿੰਘ ਜੀ ਇਸ ਪਿੰਡ ਦੇ ਜੰਮਪਲ ਸਨ। ਉਹਨਾਂ ਨੇ ਸ਼ੁਰੂ ਤੋਂ ਹੀ ਗਾਵਾਂ ਦੀ ਸੇਵਾ ਕੀਤੀ ਛਾਉਣੀ ਸਾਹਿਬ, ਗੁਰਦੁਆਰਾ ਛਾਉਣੀ ਸਾਹਿਬ ਬਾਬਾ ਬਕਾਲਾ ਸਾਹਿਬ ਦੇ ਵਿੱਚ। ਅੱਜ ਉਹਨਾਂ ਦੀ ਬਰਸੀ ਆ, ਸਾਨੂੰ ਵੀ ਮੌਕਾ ਮਿਲਿਆ ਹੈ ਇਸ ਮੌਕੇ ਤੇ ਆਉਣ ਦਾ ਤੇ ਪਿੰਡ ਦੀਆਂ ਸਾਰੀਆਂ ਗਾਵਾਂ ਮੇਰੀਆਂ ਨਾਲ ਤੇ ਬਾਬਾ ਬਕਾਲਾ ਸਾਹਿਬ ਦੀਆਂ ਸੇਵਾ ਵਸਨੀਕ ਆੜੀ ਇੱਥੇ ਆਈਆਂ। ਬਹੁਤ ਵਧੀਆ ਵਧੀਆ ਪ੍ਰੋਗਰਾਮ, ਜੋ ਵੀ ਇੱਕ ਨਿਹੰਗ ਸਿੰਘ ਜਥੇਬੰਦੀ ਜਾਂ ਗੁਰੂ ਘਰ ਨਾਲ ਸਮਰਪਿਤ ਹੁੰਦੇ ਆ, ਹਰ ਤਰ੍ਹਾਂ ਦਾ ਪ੍ਰਸ਼ਾਦਾ, ਲੰਗਰ, ਮਠਿਆਈਆਂ, ਗਾਈਆਂ ਦੇ ਮਤਲਬ ਪ੍ਰੋਗਰਾਮ ਹੋ ਰਹੇ ਨੇ, ਸੰਗਤਾਂ ਨਿਹਾਲ ਹੋ ਰਹੀਆਂ ਛਕ ਛਕ ਕੇ।
ਇਹਦੇ ਸਬੰਧ ਵਿੱਚ ਮਹਾਂਪੁਰਖਾਂ ਨੇ ਸੇਵਾ ਕੀਤੀ ਹੈ ਤਰਨੇ ਦਲ ਦੀ, ਤਰਨੇ ਦਲ ਵਿੱਚ ਰਹਿ ਕੇ ਗਊਆਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਕੇ ਮਹਾਨ ਪਦਵੀ ਪ੍ਰਾਪਤ ਕੀਤੀ ਤੇ ਆਪਣੇ ਨਗਰ ਦਾ, ਲੋਹਗੜ੍ਹ ਦਾ ਨਾਮ ਰੋਸ਼ਨ ਕੀਤਾ। ਜਿਸ ਵਿੱਚ ਅੱਜ ਸਮੂਹ ਨਗਰ ਲੋਹਗੜ੍ਹ ਤੇ ਇਲਾਕੇ ਦੀਆਂ ਸੰਗਤਾਂ ਤੇ NRI ਵੀਰ ਸਾਰੇ ਰਲ ਕੇ ਇਹ ਬਹੁਤ ਵੱਡਾ ਇੱਕ ਜਿਹੜਾ ਸਮਾਗਮ ਹੈ, ਇਹਨਾਂ ਨੇ ਆਰੰਭ ਕੀਤਾ। ਜਿਹੜੇ ਕੁਝ ਦਿਨਾਂ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਆਰੰਭ ਹੋਈਆਂ ਸੀ, ਅੱਜ ਭੋਗ ਪਏ ਨੇ, ਦੀਵਾਨ ਚੱਲ ਰਹੇ ਨੇ ਤੇ ਵੱਖ-ਵੱਖ ਪ੍ਰਕਾਰ ਦੇ ਗੁਰੂ ਕੇ ਲੰਗਰ ਤੇ ਸੰਗਤਾਂ ਜਿਹੜੀਆਂ ਬੜੇ ਪ੍ਰੇਮ ਦੇ ਨਾਲ, ਸ਼ਰਧਾ ਨਾਲ ਸੇਵਾ ਕਰ ਰਹੀਆਂ। ਅਸੀਂ ਸਾਰੀਆਂ ਸੰਗਤਾਂ ਦਾ, NRI ਵੀਰਾਂ ਦਾ, ਜਿਨ੍ਹਾਂ ਨੇ ਵੀ ਤਨੋਂ ਮਨੋਂ ਧਨੋਂ ਸੇਵਾ ਕੀਤੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।